ਇਹ ਹਸਨਪੁਰ ਸਾਈਡ ਤੋਂ ਆਈ ਹੈ ਜੀ ਇੱਧਰੋਂ।
ਹਸਨਪੁਰ ਸਾਈਡ ਤੋਂ।
ਹਾਂਜੀ ਹਾਂਜੀ, ਸਹਿਜੋ ਮਾਜਰਾ ਤੱਕ ਗਈ ਹੈ ਜੀ, ਵਿਚਾਲਾ ਵਿਚਾਲੇ।
ਸਾਰਾ ਹੀ ਨੁਕਸਾਨ ਹੋ ਗਿਆ, ਕਿਸ ਤਰ੍ਹਾਂ ਹੈਗਾ ਮੱਕੀ ਦਾ ਹਾਲ?
ਕਾਫੀ ਨੁਕਸਾਨ ਹੋ ਗਿਆ ਜੀ, ਪੰਜਾਹ ਪਰਸੈਂਟ ਨੁਕਸਾਨ।
ਕਿ-
ਮੇਰੇ ਕੋਲ ਜੀ ਆਹ ਠੇਕੇ 'ਤੇ ਜ਼ਮੀਨ ਹੈ ਜੀ। ਮੇਰੇ ਕੋਲ ਦਸ ਕਿੱਲੇ ਮੱਕੀ ਦੇ ਸੀਗੇ ਜੀ, ਯਾਨੀ ਕਿ ਜਿਹ 'ਚੋਂ ਪੰਜ ਕਿੱਲੇ ਜੀ ਮੇਰੇ ਜਮ੍ਹਾਂ ਹੀ ਖਤਮ ਹੋ ਗਏ। ਬਾਕੀ ਆਹ ਮੇਰੇ ਕੋਲ ਜਿਹੜੇ ਪੰਜ ਕਿੱਲੇ ਸੀਗੇ ਜੀ, ਇਹ ਠੇਕੇ 'ਤੇ ਨੇ ਜੀ, 'ਚ ਮੱਕੀ ਖੜੀ ਹੈ ਜੀ।
ਜਿਹੜਾ ਇਹ 'ਤੇ ਖਰਚਾ ਮੱਕੀ 'ਤੇ ਆਉਣਾ ਸੀ, ਉਹ ਪੂਰਾ ਆ ਲਿਆ ਸੀ। ਹੁਣ ਤਾਂ ਸਾਨੂੰ ਬਸ ਵਢਾਈ ਓ।
Ludhiana Live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਦੀਪਕ ਕੁਮਾਰ ਮਾਛੀਵਾੜੇ ਤੋਂ। ਬਦਲਦੇ ਮੌਸਮ ਕਾਰਨ ਬਾਰਿਸ਼ ਦੇ ਵਿੱਚ ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲਦੀ ਹੈ, ਉੱਥੇ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਜਾਂਦਾ ਹੈ। ਸਾਡੇ ਨਾਲ ਅ, ਮਾਛੀਵਾੜਾ ਏਰੀਏ ਦੀ ਗੱਲ ਕਰੀਏ, ਅੱਜ ਮਾਛੀਵਾੜਾ ਇਲਾਕੇ ਦੇ ਪਿੰਡ ਪਵਾਤ ਵਿੱਚ ਭਾਰੀ ਗੜੇਮਾਰੀ ਹੋਈ। ਇੱਕ ਲਹਿਰ ਪਿੱਛੋਂ ਦੀ ਆਈ ਤੇ ਆਪਣੇ ਨਾਲ ਉਹ ਮੱਕੀ ਦੇ ਖੇਤ ਸੀ, ਸੱਤਰ ਅੱਸੀ ਕਿੱਲੇ ਸੀ, ਵੱਖ-ਵੱਖ ਕਿਸਾਨਾਂ ਦੀ ਫਸਲ ਸੀ ਜਿਹੜੀ ਕਿ ਆਪਣੇ ਨਾਲ ਵਿਛਾ ਕੇ ਲੈ ਗਈ। ਭਾਰੀ ਨੁਕਸਾਨ ਹੋਇਆ ਇਹਨਾਂ ਕਿਸਾਨਾਂ ਦਾ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਮੱਕੀ ਦਾ ਨੁਕਸਾਨ ਹੋਇਆ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕਿਸਾਨ ਭਰਾ ਜੁੜੇ ਨੇ। ਅ, ਹਾਂਜੀ, ਗੱਲਬਾਤ ਕਰਾਂਗੇ। ਅ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ ਲੰਬੜਦਾਰ ਹੈ ਜੀ, ਪਿੰਡ ਪਵਾਤ।
ਅ, ਕਿੰਨੇ ਕਿੱਲੇ ਹੈ ਜੀ ਤੁਹਾਡੇ ਕੋਲ?
ਮੇਰੇ ਕੋਲ ਪੰਦਰਾਂ ਕਿੱਲੇ ਸੀਗੇ।
ਤੁਹਾਡੀ ਆਪਣੀ ਜ਼ਮੀਨ ਹੈ ਜਾਂ ਠੇਕੇ ਤੇ?
ਠੇਕੇ ਤੇ ਸੀਗੇ ਜੀ ਦਸ ਕਿੱਲੇ।
ਦਸ ਕਿੱਲੇ ਠੇਕੇ ਤੇ ਹੈ।
ਪੰਜ ਕਿੱਲੇ ਆਪਣੇ ਆ।
ਹਾਂਜੀ, ਕੀ ਹੋਇਆ ਜੀ, ਇਹ ਗੜੇਮਾਰੀ ਹੋਈ ਹੈ ਇੱਥੇ?
ਤੇ ਗੜੇ ਮਾਰੇ ਹੋਈ ਹੈ ਤਿੰਨ ਕੁ ਵਜੇ ਦੁਪਹਿਰ ਤੋਂ ਬਾਅਦ ਜੀ, ਬਸ ਨਾਲ ਝਾਂਜਾ ਚੱਲਿਆ ਜੀ।
ਠੀਕ ਹੈ।
ਹਾਂਜੀ।
ਤੇ ਕਿੱਥੋਂ ਇਹ ਪਿੱਛੋਂ ਦੀ ਇਹ ਕਿ- ਕਿੰਨੇ ਕੁ ਕਿ- ਕਿੱਲਿਆਂ ਨੂੰ ਬੰਨ੍ਹਦੀ ਆ ਰਹੀ ਹੈ?
ਇਹ ਹਸਨਪੁਰ ਸਾਈਡ ਤੋਂ ਆਈ ਹੈ ਜੀ ਇੱਧਰੋਂ।
ਹਸਨਪੁਰ ਸਾਈਡ ਤੋਂ।
ਹਾਂਜੀ ਹਾਂਜੀ, ਸਹਿਜੋ ਮਾਜਰਾ ਤੱਕ ਗਈ ਹੈ ਜੀ, ਵਿਚਾਲਾ ਵਿਚਾਲੇ।
ਸਾਰੀ ਕਿ- ਕਿੰਨੇ ਕਿੱਲਿਆਂ 'ਚ ਮ- ਮੱਕੀ ਆ ਤੁਹਾਡੀ?
ਹੋਊਗੇ ਤਕਰੀਬਨ ਸੌ ਸੱਤਰ ਅੱਸੀ ਸੌ ਦੇ ਗੇੜ ਹੈਗੀ।
ਓਕੇ, ਇਹ ਵੱਖ- ਵੱਖ-ਵੱਖ ਕਿਸਾਨਾਂ ਦੀ ਹੈ ਜਿਹੜੇ ਸਾਡੇ ਨਾਲ।
ਇਹਨਾਂ ਦੇ ਤਾਂ।
ਨਹੀਂ, ਠੇਕੇ ਤੇ।
ਠੀਕ ਹੈ। ਤੇ ਸਾਰਾ ਹੀ ਨੁਕਸਾਨ ਹੋ ਗਿਆ, ਕਿਸ ਤਰ੍ਹਾਂ ਹੈਗਾ ਮੱਕੀ ਦਾ ਹਾਲ?
ਕਾਫੀ ਨੁਕਸਾਨ ਹੋ ਗਿਆ ਜੀ, ਪੰਜਾਹ ਪਰਸੈਂਟ ਨੁਕਸਾਨ।
ਪੰਜਾਹ ਪਰਸੈਂਟ ਨੁਕਸਾਨ ਹੋ ਗਿਆ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਸਰਕਾਰ ਕੰਨੀ, ਸਾਡੀ ਮਦਦ ਕੀਤੀ ਜਾਵੇ।
ਸੋ ਮੁ- ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਘੱਟੋ ਘੱਟ ਕਹਿੰਦੇ ਪੰਜਾਹ ਪਰਸੈਂਟ ਨੁਕਸਾਨ ਹੋ ਗਿਆ ਹੈ। ਤੇ ਅਸੀਂ ਦੂਸਰੇ ਹੋਰ ਵੀ ਸਾਡੇ ਨਾਲ ਕਿਸਾਨ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ ਜੀ?
ਲਵਪ੍ਰੀਤ ਸਿੰਘ ਜੀ।
ਅਹ ਕਿਹੜਾ ਪਿੰਡ ਹੈ ਜੀ?
ਪਿੰਡ ਪਵਾਤ ਜੀ।
ਕਿ
ਮੇਰੇ ਕੋਲ ਜੀ ਆਹ ਠੇਕੇ 'ਤੇ ਜ਼ਮੀਨ ਹੈ ਜੀ। ਮੇਰੇ ਕੋਲ ਦਸ ਕਿੱਲੇ ਮੱਕੀ ਦੇ ਸੀਗੇ ਜੀ, ਯਾਨੀ ਕਿ ਜਿਹ 'ਚੋਂ ਪੰਜ ਕਿੱਲੇ ਜੀ ਮੇਰੇ ਜਮ੍ਹਾਂ ਹੀ ਖਤਮ ਹੋ ਗਏ।
ਪੰਜ ਕਿੱਲੇ, ਪੰਜ ਕਿੱਲੇ ਬਿਲਕੁਲ ਖਤਮ ਹੋ ਗਏ।
ਖਾਤਮਾ, ਹਾਂ, ਜਮ੍ਹਾਂ ਹੀ ਖਤਮ ਨੇ ਜੀ।
ਠੀਕ ਹੈ।
ਹਾਂਜੀ।
ਤੇ
ਅਜੇ ਆਹ ਦੇਖ ਲਓ ਤੁਹਾਡੇ ਸਾਹਮਣੇ, ਇਹ ਛੱਲੀ ਵੀ ਹਜੇ ਲੱਗੀ ਨਹੀਂ ਸੀਗੀ।
ਤੇ ਇਹਦਾ ਕੋਈ ਹੁਣ ਕੁਝ ਵੀ ਇਹ ਕ- ਕ- ਕਿਸੇ ਵੀ ਲਾਇਕ ਨਹੀਂ ਰਹੀ ਹੈਗੀ।
ਨਹੀਂ, ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਕੋਈ ਮੁਆਵਜ਼ਾ ਦੇਵੇ ਸਰਕਾਰ ਸਾਨੂੰ।
ਹੂੰ।
ਠੀਕ ਹੈ।
ਕਿਉਂਕਿ ਸਾਡੇ ਕੋਲ ਠੇਕੇ 'ਤੇ ਜ਼ਮੀਨ ਹੈ ਜੀ।
ਠੀਕ ਹੈ।
ਹਾਂਜੀ।
ਸਾਰੀ ਸਾਰੀ ਉਹ ਖੇ- ਅ, ਠੇਕੇ ਤੇ ਬੰਨੇ ਹੋ ਜਾਂ ਤੁਹਾਡੀ ਆਪਣੀ ਵੀ?
ਆਹ ਮੇਰੇ ਕੋਲ ਪੰਜ ਕਿੱਲੇ ਹੀ ਆਪਦੇ ਆ ਜੀ। ਬਾਕੀ ਆਹ ਮੇਰੇ ਕੋਲ ਜਿਹੜੇ ਪੰਜ ਕਿੱਲੇ ਸੀਗੇ ਜੀ, ਇਹ ਠੇਕੇ 'ਤੇ ਨੇ ਜੀ, ਚ ਮੱਕੀ ਖੜੀ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਸਿੰਘ, ਸਾਬਕਾ ਪੰਚ।
ਹਾਂ, ਕਿਹੜਾ ਪਿੰਡ ਹੈ ਜੀ?
ਪਿੰਡ ਪੁਆਤ।
ਕਿੰਨੇ ਕਿੱਲੇ ਸੀਗੇ ਤੁਹਾਡੇ?
ਮੇਰੇ ਕੋਲ ਦੋ ਕਿੱਲੇ ਸੀਗੇ ਜੀ।
ਹਾਂਜੀ।
ਜਿਹੜਾ ਇਹ 'ਤੇ ਖਰਚਾ ਮੱਕੀ ਤੇ ਆਉਣਾ ਸੀ, ਉਹ ਪੂਰਾ ਆ ਲਿਆ ਸੀ। ਹੁਣ ਤਾਂ ਸਾਨੂੰ ਬਸ ਵਢਾਈ ਹੋ ਸੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਪੰਜਾਹ ਪਰਸੈਂਟ ਹੈ।
ਪੰਜਾਹ ਪਰਸੈਂਟ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਕੁਛ ਕੁ ਦਾ ਸਾਰੀ ਹੀ ਮੱਕੀ ਬ- ਬ- ਪੂਰੀ ਤਰ੍ਹਾਂ ਤਬਾਹ ਹੋ ਗਈ ਹੈ ਤੇ ਕਈਆਂ ਦੇ ਪੰਜਾਹ ਪਰਸੈਂਟ ਨੁਕਸਾਨ ਹੋਇਆ। ਇਹਨਾਂ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲਈ ਹੁੰਦੀ ਹੈ ਤੇ ਹਰੇਕ ਕੋਸ਼ਿਸ਼ ਹੁੰਦੀ ਹੈ ਇਹਨਾਂ ਦੀ ਕਿ ਅਸੀਂ ਸਾਲ ਦੇ ਵਿੱਚ ਜਿਹੜਾ ਇੰਨਾ ਠੇਕਾ ਭਰਦੇ ਹਾਂ, ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਠੇਕਾ ਭਰਦੇ ਨੇ ਇਹ ਕਿਸਾਨ, ਤੇ ਵੱਧ ਤੋਂ ਵੱਧ ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਤਿੰਨ ਫਸਲਾਂ ਘੱਟੋ ਘੱਟ ਸਾਲ ਦੇ ਵਿੱਚ ਲੈ ਸਕੀਏ, ਜਿਹਦੇ ਵਿੱਚ ਮੱਕੀ ਦੀ ਫਸਲ ਆਉਂਦੀ ਹੈ, ਆਲੂ ਆਉਂਦਾ ਤੇ ਧਾਨ ਆਉਂਦਾ ਆ। ਤਾਂ ਕਰਕੇ ਇਹ ਠੇਕੇ ਦੇ ਵਿੱਚੋਂ ਆਪਣਾ ਕੁਛ ਨਾ ਕੁਛ ਬਚਾਉਂਦੇ ਨੇ। ਜੇ ਭਾਰੀ ਅ, ਕੁਦਰਤੀ ਮਾਰ ਪੈਂਦੀ ਹੈ, ਬਾਰਿਸ਼ ਦੀ ਮਾਰ ਪੈਂਦੀ ਹੈ, ਤਾਂ ਉਹਦੇ ਨਾਲ ਭਾਰੀ ਨੁਕਸਾਨ ਹੁੰਦਾ, ਤਾਂ ਇਹਦੇ ਨਾਲ ਠੇਕੇਦਾਰ ਜਿਹੜੀ ਠੇਕੇ ਤੇ ਜ਼ਮੀਨ ਲਈ ਹੁੰਦੀ ਆ, ਉਹ ਉਹਦੇ ਨਾਲ ਵੀ ਉਹਨਾਂ ਨੂੰ ਆਰਥਿਕ ਨੁਕਸਾਨ ਹੁੰਦਾ ਹੈ। ਤਾਜ਼ਾ ਅਪਡੇਟ ਲਈ ਸਾਡੇ ਨਾਲ ਬਣੇ ਰਹੋ Ludhiana Live. ਧੰਨਵਾਦ।